ਪੈਂਟਾਂ ਦੇ ਆਜੋ ਉਹ ਵੀ ਲੈ ਆਓ ਉਹਨਾਂ ਨੂੰ ਵੀ ਤੇ ਸੜਕਾਂ ਤੇ ਜਾਣਾ ਹੀ ਆ। ਲੈ ਜੀ ਆਓ ਆਜੋ ਭਾਈ ਆਓ ਜੀ ਆਓ ਆਜੋ ਕੇ ਆਜੋ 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 ਬੋਲੇ ਸੋਨਹਾਰ ਖਾ ਵੀ ਲੈਂਦਿਆ ਕਰ ਯਾਰ ਕੁਝ ਤੂੰ ਦੇ ਬਣਾ ਦੇ ਚਲੋ ਸਸਿਕਾ ਹਾਲ ਕਿਤਨਾ ਹੈ ਬਾਹ ਬਹੁਤ ਬਹੁਤ ਇੰਨਾ ਬੜਾ ਇਕੱਠਾ ਹੋਣਾ ਜਿਹਨੂੰ ਉਥੋਂ ਲੜੀ ਹੁੰਦਾ ਆਉਂਦਾ ਇਹ ਕਮਿਸ਼ਨਰ ਸਿਮਿੰਦਰ ਸਿੰਘ ਸਿਮਿੰਦਰ ਸਿੰਘ ਆਓ ਜੀ ਆਜੋ ਸੁਵਿੰਦਰ ਸਿੰਘ ਜੀ ਆਓ ਕਿੰਨੀ ਨਰਮਲ ਜੀ ਕਿੰਨੀ ਆ ਟੋਟਲ 360 112 112 ਲੱਖ ਦਾ ਦੋ ਥੜਕਾ ਨੇ ਕਿਉਂਕਿ 2 ਕਿਲੋਮੀਟਰ ਦੇ ਕਿੰਨੇ ਦੋ 1.6 ਆ ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਿਛਲੇ ਦਿਨੀ ਇਸ ਪਿੰਡ ਮੁਸ਼ਲ ਦੇ ਵਿੱਚ ਆਇਆ ਸੀਗਾ ਸਕੂਲ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਸਾਥੀ ਜਿਹੜੇ ਸੀਗੇ ਉਹ ਮੌਜੂਦ ਸੀਗੇ ਬੜਾ ਵਧੀਆ ਸਕੂਲ ਬਣਾਇਆ ਸੀਗਾ ਇਹਨਾਂ ਨੇ ਅਸੀਂ ਕਾਫੀ ਉੱਥੇ ਗ੍ਰਾਂਟ ਵੀ ਜਾਰੀ ਕੀਤੀ ਸੀਗੀ ਤੇ ਉੱਥੇ ਮੇਰੇ ਧਿਆਨ ਦੇ ਵਿੱਚ ਪੰਚਾਇਤ ਨੇ ਸਾਡੇ ਸਾਰੇ ਮੈਂਬਰ ਸਾਹਿਬਾਨਾਂ ਨੇ ਬਹੁਤ ਬਰਾਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਕਿ ਸਾਨੂੰ ਮੁਛਲਾ ਨੂੰ ਦੋ ਛੜਕਾਂ ਜਿਹੜੀਆਂ ਇੱਕ ਟਾਂਗਰਾ ਫਾਟਕ ਤੋਂ ਲੈ ਕੇ ਮੁਛਲ ਤੱਕ ਤੇ ਮੁਛਲ ਤੋਂ ਰਾਏਪੁਰ ਤੱਕ ਰਾਏਪੁਰ ਤੱਕ ਦੋ ਛੜਕਾਂ ਜਿਹੜੀਆਂ ਬਹੁਤ ਜ਼ਰੂਰੀ ਨੇ ਇਸ ਪਿੰਡ ਵਾਸਤੇ ਜਾਂ ਕਹਿ ਲਓ ਕਿ ਪੂਰੇ ਇਲਾਕੇ ਵਾਸਤੇ ਸੋ ਮੈਂ ਉੱਥੇ ਹੀ ਇਹਨਾਂ ਨੂੰ ਵਿਸ਼ਵਾਸ ਦਿਵਾ ਕੇ ਗਿਆ ਸੀਗਾ ਕਿ ਕੁਝ ਦਿਨਾਂ ਤੱਕ ਤੁਹਾਡੇ ਇਹ ਛੜਕਾਂ ਦੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾਊਗੀ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ ਅੱਜ ਮੈਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਕੁਝ ਹੀ ਦਿਨਾਂ ਦੇ ਵਿੱਚ ਅਸੀਂ ਇੱਥੇ 3.60 ਕਿਲੋਮੀਟਰ 3.6 ਕਿਲੋਮੀਟਰ ਦੀਆਂ ਇਹ ਦੋ ਛੜਕਾਂ ਜਿਹੜੀਆਂ ਇਹਨੂੰ ਮਨਜ਼ੂਰੀ ਦੇ ਦਿੱਤੀ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਕਰੋੜ 12 ਲੱਖ ਤੇ 57000 ਰੁਪਇਆ ਜਿਹੜਾ ਇਸ ਪਿੰਡ ਵਾਸਤੇ ਮਨਜ਼ੂਰ ਕਰ ਦਿੱਤਾ ਸੋ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਅਸੀਂ ਕੁਇਕ ਐਕਸ਼ਨ ਤੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਹਰ ਥਾਂ ਦੇ ਉੱਤੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਵੀ ਸਾਡੇ ਕੋਲ ਕੋਈ ਲੋਕਾਂ ਦੀ ਮੰਗ ਆਉਂਦੀ ਆ ਜਾਂ ਆਪ ਵੀ ਅਸੀਂ ਫਿਰਦੇ ਤੁਰਤੇ ਰਹਿੰਦੇ ਹਾਲਕੇ ਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਕਿਤੇ ਕੋਈ ਕਮੀ ਪੇਸ਼ੀ ਆ ਤੇ ਅਸੀਂ ਉਹਦੇ ਤੇ ਤੁਰੰਤ ਐਕਸ਼ਨ ਜਿਹੜਾ ਉਹ ਲੈਣੇ ਆ ਔਰ ਲੋਕਾਂ ਦੀ ਸਹੂਲਤ ਵਾਸਤੇ ਲੋਕ ਹਿੱਤ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਆ ਸੋ ਅੱਜ ਮੁਛਲਾਪਿੰਡ ਦੇ ਵਿੱਚ ਇਹ ਜਨਾ ਬੜੇ ਲੰਬੇ ਸਮੇਂ ਤੋਂ ਇਹਨਾਂ ਦਾ ਰੁਕਿਆ ਕੰਮ ਤੇ ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀਗੀ ਹਾਂਜੀ ਕੈਰੋ ਸਾਹਿਬ ਦੇ ਬਤਾਵਾਂ ਕੈਰੋ ਸਾਹਿਬ ਆ ਦੇਖੋ 50 ਸਾਲ ਪਹਿਲਾਂ ਘਟੋ ਘਟ ਕਹਿੰਦੇ 50 ਸਾਲ ਪਹਿਲਾਂ ਕੈਰੋ ਸਾਹਿਬ ਨੇ ਇੱਕ ਇੱਟ ਰੱਖੀ ਸੀਗੀ ਇੱਥੇ ਤੇ ਉਤਨਾ ਹੀ ਰਹਿ ਗਿਆ ਕੰਮ ਇਹ ਇੱਟਾਂ ਦੀ ਬਣੀ ਇੱਟਾਂ ਲਈ ਤੇ ਉਸ ਤੋਂ ਬਾਅਦ ਹੋਣ ਕਿੰਨੇ ਲੰਬੇ ਸਮੇਂ ਬਾਅਦ ਜਿਹੜਾ ਆ ਇਸ ਪਿੰਡ ਦੀ ਸੁਣਵਾਈ ਹੋਈ ਆ ਔਰ ਟੈਂਡਰ ਜਿਹੜਾ ਇਹਦਾ ਹੋ ਚੁੱਕਾ ਹੈ ਅਸੀਂ ਹਾਰਟਲੀ 3-4 ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਆ ਇਹ ਕੰਪਲੀਟ ਕਰ ਦੇਣਾ ਸੋ ਮੇਰੇ ਵੱਲੋਂ ਪਿੰਡ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਸ਼ੁਭ ਕਾਮਨਾਵਾਂ ਇਸ ਤਰ੍ਹਾਂ ਹੀ